ਇਸ ਨਹਿਰ ਦੇ ਅੰਦਰ ਨਹਾਉਂਦੇ ਨਹਾਉਂਦੇ ਦੋ ਬੱਚੇ ਡੁੱਬ ਚੁੱਕੇ ਨੇ। ਤੁਸੀਂ ਦੇਖ ਰਹੇ ਹੋ, ਇਹ ਬਰਵਾਲਾ ਨਹਿਰ ਹੈਗੀ ਜਿਹੜੀ ਕਿ ਇੱਥੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਬਹੁਤ ਸਾਰੇ ਜਵਾਕ ਇੱਥੇ ਆ ਕੇ ਨਹਾਉਂਦੇ ਨੇ ਜਦੋਂ, ਤਾਂ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਇੱਥੇ ਹੋ ਚੁੱਕੀਆਂ ਨੇ ਤੇ ਹੁਣ ਵੀ ਅੱਜ ਦੋ ਬੱਚੇ ਸੀ ਜੋ ਤੇ ਉਹ ਡੁੱਬ ਕੇ ਇੱਥੇ ਡੁੱਬ ਗਏ ਨੇ। ਤੁਸੀਂ ਦੇਖ ਰਹੇ ਹੋ ਕਿ ਇੱਥੋਂ ਦੇ ਜਿਹੜੇ ਹਾਲਾਤ ਨੇ, ਹਾਲਾਤਾਂ ਬਾਰੇ ਤੁਸੀਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਹ ਨਰਵਾਣਾ ਬਰਵਾਲਾ ਨਹਿਰ ਹੈ। ਇਹਦੇ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਇੱਥੇ ਛੋਟੇ ਛੋਟੇ ਜਵਾਕ ਆ ਕੇ ਨਹਾਉਂਦੇ ਹੁੰਦੇ ਨੇ, ਪਰ ਅੱਜ ਇੱਥੇ ਪਤਾ ਲੱਗਿਆ ਹੈ ਕਿ ਦੋ ਜਵਾਕ ਸੀ ਜਿਹੜੇ ਮਤਲਬ ਉਹ ਇੱਥੇ ਨਹਾਉਂਦੇ ਹੋਏ ਮਤਲਬ ਡਿੱਗ ਪਏ ਨੇ। ਤਾਂ ਉਹਨਾਂ ਦੇ ਮਾਪੇ ਵਗੈਰਾ ਤੇ ਹੋਰ ਇੱਥੇ ਪੂਰਾ ਵਰਲਾਪ ਕਰ ਲਏ ਨੇ। ਤੇ ਇਹ ਕੀ ਘਟਨਾ ਹੋਈ ਹੈ?
ਯਾਰ ਨਹਾਉਣ ਆਏ ਸੀ 3 ਕੁ ਵਜੇ।
ਅੱਛਾ।
ਨਹਿਰ ਤੇ।
ਅੱਛਾ।
12-12 ਸਾਲ ਦੇ ਮੁੰਡੇ।
ਅੱਛਾ।
ਫਿਰ ਨਹਾਉਂਦਾ ਜੀ।
ਅੱਛਾ।
ਬੈ ਡੁੱਬ ਗਏ।
ਤੇ ਕੋਈ ਪਤਾ ਨਹੀਂ ਲੱਗਿਆ ਹੈਗਾ?
ਨਾ ਜੀ, ਕੋਈ ਪਤਾ ਨਹੀਂ ਲੱਗਿਆ।
ਅੱਛਾ।
ਨਾ ਜੀ, ਗੋਤਾਖੋਰ ਕੋਈ ਲੈ ਗਿਆ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ, ਅੱਧਾ ਘੰਟਾ ਹੋ ਗਿਆ।
ਅੱਛਾ।
ਦੋ ਮੁੰਡੇ ਨੇ।
ਨਹੀਂ, ਪ੍ਰਸ਼ਾਸਨ ਵੱਲੋਂ ਇੱਥੇ ਕੋਈ ਦੇਖੋ ਰੋਕ ਟੋਕ ਲਾਈ ਨਹੀਂ ਹੈਗੀ ਮਤਲਬ ਕਿ?
ਨਹੀਂ, ਕੋਈ ਰੋਕ ਟੋਕ ਨਹੀਂ ਹੈਗੀ।
ਅੱਛਾ।
ਬੱਚੇ ਹੀ ਨਹਾਈ ਜਾਂਦੇ ਨੇ ਛੋਟੇ ਛੋਟੇ।
ਅੱਛਾ।
ਕੋਈ ਪ੍ਰਸ਼ਾਸਨ ਰੋਕ ਟੋਕ ਨਹੀਂ ਕਰਦੇ ਕੋਈ ਕਿਸੇ ਪ੍ਰਕਾਰ ਦੀ।
ਅੱਛਾ।
ਜੇ ਕੋਈ ਰੋਕ ਟੋਕ ਕਰੇ ਤੇ ਬੱਚੇ ਨਹਾਉਣ ਤੋਂ ਹਟ ਜਾਂਦੇ ਨੇ।
ਆ ਵੀਰੇ, ਕੀ ਘਟਨਾ ਹੋਈ ਆ?
ਨਹਿਰ 'ਚ ਨਹਾਉਂਦੇ ਦੋ ਜਵਾਕ ਡੁੱਬ ਗਏ ਨੇ।
ਅੱਛਾ।
ਹਾਂ, ਖਨੌਰੀ ਦੇ ਹੀ।
ਅੱਛਾ।
14 ਕੁ ਸਾਲ ਉਹਨਾਂ ਦੀ ਏਜ ਸੀ।
ਅੱਛਾ।
ਤੇ ਇੱਥੇ ਘਟਨਾ ਵਾਪਰੀ ਹੈ।
ਅੱਛਾ। ਇੱਥੇ ਪ੍ਰਸ਼ਾਸਨ ਵੱਲੋਂ ਜਿਹੜੇ ਇੱਥੇ ਡਿਊਟੀ ਤੇ ਨੇ, ਮਤਲਬ ਦੇਖਿਓ, ਉਹ ਉਹਨਾਂ ਨੂੰ ਬੱਚਿਆਂ ਨੂੰ ਰੋਕਦੇ ਨਹੀਂ ਹੈਗੇ ਮਤਲਬ?
ਇਹਨਾਂ ਦੀ ਜਾਣਕਾਰੀ ਵੀ ਇਹਨਾਂ ਦੇ ਰੋਕਣ ਦਾ ਹੱਕ ਤਾਂ ਬਣਦਾ, ਬਾਕੀ ਕੋਈ ਮੰਨਦਾ ਨਹੀਂ ਸਾਹਿਬ ਜੀ ਕਿਸੇ ਦੀ ਗੱਲ। ਬਾਕੀ ਉੱਥੇ ਉਹ ਕਹਿੰਦੇ ਨੇ ਥੋੜ੍ਹੀ ਅੱਗੇ ਨਹਾਉਣ ਦੇ ਸੀ ਆਪਣੀ, ਉਹਨਾਂ ਨੇ ਪੱਲਾ ਝਾੜ ਦਿੱਤਾ।
ਅੱਛਾ।
ਵੀ ਇਸ ਕੁੜੀਆਂ ਦੇ ਨਹਾ ਰਹੇ, ਸਾਡੇ ਵੇਰਵੇ ਤੋਂ ਦੂਰ ਸਨ।
ਅੱਛਾ।
ਹਾਂਜੀ। ਬਾਕੀ ਜੋ ਵੀ ਹੋਇਆ ਮਾੜਾ ਹੋਇਆ ਹੈ, ਪਰਿਵਾਰ ਦੇ ਵਿੱਚ ਘਾਟਾ ਪੈ ਗਿਆ, ਦੋ ਜੀਅ ਚਲੇ ਗਏ ਇੱਕ ਪਰਿਵਾਰ ਦੇ।
ਇਹ ਆਪਣੇ ਲੋਕਲ ਇੱਥੇ ਖਨੌਰੀ ਦੇ ਸੀ ਬੱਚੇ?
ਲੋਕਲ, ਵਾਰਡ ਨੰਬਰ 1 ਦੇ ਸੀ ਦੋ ਬੱਚੇ।
ਅੱਛਾ।
ਮੈਂ ਤਾਂ ਨਾਲ ਸੀ ਉਹਨਾਂ ਦੇ, ਹੱਥ ਫੜ ਕੇ ਮੈਂ ਤਾਂ ਉੱਥੇ ਕੰਢੇ ਦੇ ਕੰਢੇ ਨਹਾਉਣ ਲੱਗ ਰਿਹਾ ਸੀ। ਮੈਂ ਕੱਛਾ ਨਿਚੋੜਨ ਲੱਗ ਗਿਆ, ਇੱਕ ਤਾਂ ਨਿਕਲ ਗਿਆ ਸੀ, ਅਰੇ ਦੂਜੇ ਨੂੰ ਨਿਕਲਣ ਤੋਂ ਬਾਅਦ ਉਹਨੇ ਦੂਜੇ ਨੂੰ ਵੀ ਜੱਫੀ ਪਾ ਕੇ ਡੁਬੋਤਾ।
ਅੱਛਾ। ਅੱਛਾ, ਇਹ ਤੁਸੀਂ ਇਹ ਦੇਖੀ ਕਿੰਨੇ ਸੀ ਇੱਥੇ ਨਹਾ ਰਹੇ ਸੀ ਜਿਹੜੇ?
ਇਹ ਇੱਕ ਰਿਹਾ।
ਅੱਛਾ ਅੱਛਾ, ਤੇ ਉਹਨਾਂ ਦੀ ਉਮਰ ਕਿੰਨੀ ਕਿੰਨੀ ਸੀ ਤੁਹਾਡੇ ਜਿਹੀ?
ਦੋ ਮੁੰਡੇ ਆ।
ਇਹਨਾਂ ਦੇ ਬਰਾਬਰ ਹੀ ਹੈ।
ਅੱਛਾ।
ਕਿੱਥੇ ਦੀ ਕਰਕੇ ਡੁੱਬ ਗਏ ਉਹ ਨੀਚੇ?
ਨਹੀਂ, ਤੁਸੀਂ ਰੌਲਾ ਨਹੀਂ ਪਾਇਆ ਫਿਰ?
ਰੌਲਾ ਪਾਇਆ, ਅੰਕਲ ਵੀ ਆਇਆ ਸੀ।
ਬੁਲਾ ਬੁਲਾ ਕੇ ਲਿਆਇਆ ਮੁੰਡਿਆਂ ਨੂੰ।
ਅੱਛਾ।
ਅੰਕਲ ਵੀ ਆਇਆ ਸੀ, ਅੰਕਲ
ਮਾਰੀ ਫੈਂਕ ਫੈਂਕ ਕੇ।
ਅੰਕਲ ਨੂੰ ਬੁਲਾਇਆ ਸੀ ਅਸੀਂ, ਅੰਕਲ ਕਹਿੰਦਾ ਜਾ ਤੁਸੀਂ ਉਹਨਾਂ ਅਸੀਂ ਕੱਢਦੇ ਨਾ, ਕਹਿੰਦਾ ਤੁਸੀਂ ਜਾ ਕੇ ਉਹਨਾਂ ਘਰੇ ਬੁਲਾ ਕੇ ਆਓ। ਫਿਰ ਅਸੀਂ ਮੈਂ ਫਿਰ ਲੈ ਕੇ ਗਿਆ ਉੱਥੇ ਅੰਕਲ ਖੜੇ ਸੀ।
ਕਿਹੜਾ ਅੰਕਲ ਸੀ? ਅੱਛਾ।
ਉਦੋਂ ਦਿਖ ਰਹੇ ਸੀਗੇ ਜਵਾਕ ਜਦੋਂ ਅੰਕਲ ਨੂੰ ਬੁਲਾ ਕੇ ਲਿਆਏ ਸੀ?
ਹਾਂ, ਅੰਕਲ ਨੂੰ ਬੁਲਾ ਕੇ ਲਿਆਏ ਸੀ, ਉੱਪਰ ਨੀਚੇ ਹੋਣ ਲੱਗ ਰਹੇ ਸੀ।
ਫਿਰ ਉਹਨੇ ਕੱਢੇ ਨਹੀਂ ਅੰਕਲ ਨੇ?
ਅੰਕਲ ਨੇ ਕਹਿੰਦਾ ਮੈਂ ਦਿਨ ਨੀਚੇ, ਮੈਂ ਕਿਹਾ ਅੰਕਲ ਉੱਪਰ ਰਹੇ, ਕੱਢ ਲੈ ਕੱਢ ਲੈ।
ਹੂੰ
ਅੰਕਲ ਕਹਿੰਦਾ 2 ਮਿੰਟ ਮੈਂ ਕੱਢਦਾ, ਫਿਰ ਇਹਨਾਂ ਨੂੰ ਨੀਚੇ ਵਗ ਗਏ।
ਹੂੰ ਅੱਛਾ, ਮੁੜ ਕੇ ਆਏ ਨਹੀਂ ਉੱਪਰ?
ਮੁੜ ਕੇ ਨਹੀਂ ਆਏ।
ਤੇ ਨਾਲ ਆਈ ਸੀ? ਤੁਸੀਂ ਇਕੱਠੇ ਨਹਾ ਰਹੇ ਸੀਗੇ?
ਹਾਂ, ਇਕੱਠੇ ਨੇ।
ਨਾ ਤੁਹਾਨੇ ਕੱਢਿਆ, ਤੁਸੀਂ ਤੈਰਾਕੂ ਸੀ ਪੂਰੇ, ਤੁਹਾਨੂੰ ਤਿਰਨਾ ਆਉਂਦਾ?
ਨਾਂ ਕੀ ਸੀ ਮੁੰਡਿਆਂ ਦੋਨਾਂ ਦਾ?
ਮੈਂ ਤਾਂ ਹੱਥ ਫੜ ਕੇ ਨਹਾਉਣ ਲੱਗ ਰਹੀ ਸੀ ਉੱਥੇ ਖੜੀ।
ਨਹੀਂ, ਤੁਸੀਂ ਵੀ ਉਹਨਾਂ ਦੇ ਨਾਲ ਦੇ ਉਸੇ ਵਾਰਡ ਦੇ ਹੋ, ਤੁਸੀਂ ਵੀ ਇਕੱਠੇ ਹੋ?
ਤੇ ਤੇਰਾ ਹੱਥ ਛੁੱਟ ਜਾਂਦਾ। ਨਾ, ਅੱਡ ਅੱਡ।
ਅੱਛਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜਿਹੜੀ ਵਾਪਰੀ ਹੈ। ਦੋਵੇਂ ਭਰਾਵਾਂ ਦੇ ਦੋਵੇਂ ਬੱਚੇ ਸੀਗੇ, ਇੱਕ ਵੱਡਾ ਸੀ, ਇੱਕ ਛੋਟਾ ਸੀਗਾ।
ਹੂੰ ਹੂੰ ਹੂੰ
ਸਾਰੇ 13 13 14 ਸਾਲ ਦੇ ਬੱਚੇ ਸੀਗੇ ਦੋਏ।
ਹੂੰ
ਤੇ ਇੱਕ ਗਰੀਬ ਪਰਿਵਾਰ ਦੇ ਬੱਚੇ ਸੀ, ਇੱਕ ਅਨਰਥ ਹੋਇਆ ਇਹ।
ਹੂੰ ਹੂੰ
ਇਸ ਤੋਂ ਪਹਿਲਾਂ ਵੀ ਮੈਂ ਕਹਿ ਚੁੱਕਿਆ, ਜਿਹੜਾ ਇੱਥੇ ਮੁੰਡਾ ਇੱਕ ਆਪਣਾ ਹੈਡ ਕਾਂਸਟੇਬਲ ਹੈ ਸਤਨਾਮ ਸਿੰਘ, ਉਹਦੀ ਡਿਊਟੀ ਵੀ ਲਵਾਈ ਹੋਈ ਹਾਈ ਕੋਰਟ ਵੱਲੋਂ ਇੱਥੇ।
ਹੂੰ ਹੂੰ
ਅੱਜ ਉਹ ਵੀ ਨਹੀਂ ਪਤਾ ਕਿੱਥੇ ਗਿਆ ਹੈ। ਨਹੀਂ ਉਹ ਮੁੰਡਾ ਮਾੜਾ ਮੋਟਾ ਇੱਥੋਂ ਦਾ ਭੇਤੀ ਹੈ ਨਹਿਰਾਂ ਦਾ, ਉਹ ਛਾਲ ਵੀ ਮਾਰ ਦਿੰਦਾ, ਗੌਰ ਵੀ ਕਰਦਾ, 24 ਘੰਟੇ ਡਿਊਟੀ ਹੋ ਰਹੀ ਇੱਥੇ ਸਹਾਰਾ ਟਰਸਟ 'ਚ।
ਹੂੰ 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 ਹੂੰ
ਤੇ ਅੱਜ ਉਹਦਾ ਵੀ ਨਹੀਂ ਪਤਾ ਵੀ ਕਿੱਥੇ ਗਿਆ ਕਿੱਥੇ ਨਹੀਂ। ਸਗੋਂ MLA ਸਾਹਿਬ ਨੇ 5-6 ਦਿਨ ਹੋਏ ਕਹਿ ਕੇ ਸਪੈਸ਼ਲ ਫੇਰ ਡਿਊਟੀ ਲਾਈ ਸੀ, ਅੱਜ ਫੇਰ ਪਤਾ ਨਹੀਂ ਕਿੱਥੇ ਆ।
ਹੂੰ ਹੂੰ
ਅੱਜ ਜਿਹੜੀ ਇਹ ਘਟਨਾ ਵਾਪਰੀ, ਇਸ ਤੋਂ ਵੱਡੀ ਘਟਨਾ ਤਾਂ ਮੇਰੇ ਵਾਰਡ 'ਚ ਵਾਪਰੀ ਨਹੀਂ ਸਕਦੀ। ਦੋਏ ਬੱਚੇ ਦੋਏ ਭਾਈਆਂ ਦੇ ਤੇ ਜਮੀ ਅਤੀ ਗਰੀਬ ਪਰਿਵਾਰ, ਅਤੀ ਗਰੀਬ ਪਰਿਵਾਰ, ਇਸ ਤੋਂ ਗਰੀਬ ਪਰਿਵਾਰ ਹੋ ਹੀ ਨਹੀਂ ਸਕਦਾ।
ਗਰੀਬ ਪਰਿਵਾਰ ਦੇ ਦੱਸ ਰਹੇ। ਅੱਛਾ ਜੀ। ਹੂੰ
ਜਿਹੜੇ ਕਿ ਦੋ ਡੰਗ ਦੀ ਰੋਟੀ ਕਮਾ ਕੇ ਆਪਣੀ ਦਿਹਾੜੀ ਦੱਪਾ ਕਰਕੇ ਇਹ ਆਪਣਾ ਪੇਟ ਪਾਲਦੇ ਨੇ। ਇਹ ਹਰਿਆਣੇ 'ਚੋਂ ਆਏ ਹੋਏ ਨੇ, 7-8 ਸਾਲ ਹੋ ਗਏ ਇਹਨਾਂ ਨੂੰ ਇੱਥੇ ਆਇਆਂ ਨੂੰ। ਇਹ ਉੱਥੋਂ ਵੀ ਵਿਚਾਰੇ ਗਰੀਬੀ ਦੇ ਮਾਰੇ ਹੀ ਆਏ ਸੀ ਇੱਥੇ। ਚਲੋ ਮੰਡੀ ਨਜ਼ਦੀਕ ਹੋਣ ਕਰਕੇ ਵੀ ਚਲੋ ਦਿਹਾੜੀ ਦੱਪਾ ਮਿਲੀ ਜਾਂਦਾ ਸੀ ਤੇ ਆਪਣਾ ਪੇਟ ਪਾਲੀ ਜਾਂਦੇ ਸੀਗੇ।
ਹੁਣ ਕੋਈ ਲੱਭਣ ਦੀ ਕੋਸ਼ਿਸ਼ ਕੀਤੀ ਹੈ?
ਲੱਭਣ ਦੀ ਤਾਂ ਜੀ ਜਿਹੜਾ ਗੋਤਾਖੋਰ ਇੱਥੇ ਮੌਜੂਦ ਹੁੰਦਾ ਸੀਗਾ, ਉਹ ਵੀ ਅੱਜ ਬਾਹਰ ਹੈ।
ਹੂੰ ਹੂੰ ਹੂੰ
ਉਹਦੇ ਨਾਲ ਮੈਂ ਸੰਪਰਕ ਕੀਤਾ, ਉਹ ਕਹਿੰਦਾ ਮੈਂ ਆ ਜਾਂਦਾ ਪ੍ਰਧਾਨ ਜੀ।
ਹੂੰ
ਉਹ ਫਿਰ ਪਹਿਲਾਂ ਹੀ ਉਹ ਲੱਗ ਜਾਂਦੇ ਨੇ ਸ਼ਰਤਾਂ ਰੱਖਣ ਵੀ ਸਾਨੂੰ ਸਾਡਾ ਖਰਚਾ ਹੁੰਦਾ।
ਹੂੰ
ਮੈਂ ਤੂੰ ਆਦਾ ਜਾਂ ਖਰਚਾ ਤਾਂ ਅਸੀਂ ਦੇ ਦਾਂਗੇ, ਤੁਸੀਂ ਆਓ ਤਾਂ ਸਹੀ।
ਹੂੰ ਹੂੰ ਹੂੰ
ਇਹਦਾ ਲੋਕ ਸਭ ਸਵਾਰਥੀ ਨੇ, ਕੋਈ ਇਹ ਨਹੀਂ ਦੇਖਦਾ ਇਹ ਕੋਈ ਗਰੀਬ ਹੈ। ਚਲੋ ਇੱਕ ਆਪਾਂ ਨੂੰ ਗਰੀਬ ਦੀ ਕਿਸੇ ਮਜਬੂਰੀ ਦਾ ਫਾਇਦਾ ਵੀ ਉਠਾਉਣਾ ਚਾਹੀਦਾ। ਠੀਕ ਹੈ, ਤੁਹਾਡਾ ਧੰਦਾ ਹੈ, ਕੰਮ ਹੈ ਤੁਹਾਡਾ, ਆਪਾਂ ਮੰਨਦੇ ਹਾਂ ਗੋਤਾਖੋਰਾਂ ਦਾ, ਉਹ ਵੀ ਜਾਨ ਜੋਖਮ ਤੇ ਲਾ ਕੇ ਆਪਣੇ ਨਹਿਰ 'ਚ ਛਾਲ ਮਾਰਦੇ ਨੇ, ਪਰ ਇੱਕ ਗਰੀਬ ਨੂੰ ਤਾਂ ਦੇਖਣ, ਉਹਨੂੰ ਤਾਂ ਬਖਸ਼ਣ ਘੱਟੋ ਘੱਟ।
ਹੂੰ
ਮੈਂ ਤਾਂ ਉਹਨੂੰ ਕਹਿੰਦਾ ਵੀ ਮੈਂ ਆਪਣੇ ਪੱਲਿਓਂ ਦੇਵਾਂ ਜਾਂ ਮੈਂ ਇਕੱਠੇ ਕਰਕੇ ਦੇਵਾਂ, ਕਿਸੇ ਤੈਨੂੰ ਸੰਸਥਾ ਤੋਂ ਦਵਾਵਾਂ, ਤੂੰ ਆ ਛੇਤੀ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸਾਡੀ ਸਰਕਾਰ ਨੂੰ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ। ਉੱਧਰ ਰੇਲਿੰਗ ਲਵਾਤੀ ਮੇਨ ਰੋਡ, ਮੇਨ ਭਾਖੜਾ ਲਾਈਨ 'ਤੇ, ਤੇ ਇੱਥੇ ਵੀ ਸਗੋਂ ਕੋਈ ਨਾ ਕੋਈ ਡਿਊਟੀ ਲਾ ਕੇ ਵੀ ਪੁਲਿਸ ਵਾਲਿਆਂ ਨੂੰ, SHO ਨੂੰ ਡੀਐਸਪੀ ਸਾਹਿਬ ਨੂੰ ਕੋਈ ਕਹਿ ਕੇ ਵੀ ਇੱਥੇ ਜਿਹੜੇ ਗਰਮੀਆਂ 'ਚ ਇੰਨੇ ਇੰਨੇ ਬੱਚੇ ਮੰਡੀਰ ਨਹਾਉਂਦੀ ਹੈ, ਇਹਨਾਂ ਨੂੰ ਰੋਕਿਆ ਜਾਵੇ।
ਹੂੰ
ਇੱਥੇ ਇਹ ਨਾ ਨਹਾਉਣ, ਜੇ ਨਹਾਉਣਗੇ ਤਾਂ ਇਹੋ ਜਿਹੀਆਂ ਘਟਨਾ ਵਾਪਰਨਗੀਆਂ, ਬੱਚਿਆਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਅਸੀਂ ਡੁੱਬ ਜਾਣਾ।
ਇਹ ਤਾਂ ਇੱਥੇ ਸਖਤ ਪ੍ਰਬੰਧ ਕਰਨੇ ਪੈਣਗੇ ਪ੍ਰਸ਼ਾਸਨ ਨੂੰ।
ਬਿਲਕੁਲ, ਜਿਵੇਂ ਜਿਵੇਂ ਪਸਿਆਣੇ ਹੈਡ ਤੇ ਸਖਤ ਪ੍ਰਬੰਧ ਨੇ, ਉਸੇ ਤਰ੍ਹਾਂ ਸਖਤ ਪ੍ਰਬੰਧ ਇੱਥੇ ਕਰਨੇ ਪੈਣਗੇ ਪੁਲਿਸ ਨੂੰ, ਵੀ ਬਕਾਇਦਾ ਇੱਥੇ ਕਿਸੇ ਮੁਲਾਜ਼ਮਾਂ ਦੀਆਂ ਡਿਊਟੀਆਂ ਜਾਂ ਜੋ ਵੀ ਹੈ, ਵੀ ਇੱਥੇ ਕੋਈ ਨਹਾ, ਇੱਥੇ ਸ਼ਰਾਬਾਂ ਪੀ ਪੀ ਕੇ ਛਾਲਾਂ ਮਾਰਦੇ ਨੇ, ਕੀ ਕਹਾਂਗੇ ਕਿਸੇ ਨੂੰ? ਮੰਦਭਾਗੀ ਘਟਨਾ ਤਾਂ ਹੋਣੀ ਹੋਣੀ ਹੈ।
ਜੀ ਆਪਣੇ ਮਾਮੇ ਦੇ ਮੁੰਡੇ ਦੇ ਮੁੰਡੇ ਨੇ ਅੱਗੇ ਜੀ।
ਅੱਛਾ, ਕੀ ਕੀ ਨਾਂ ਸੀ ਇਹਨਾਂ ਬੱਚਿਆਂ ਦੇ?
ਵੱਡੇ ਮੁੰਡੇ ਦਾ ਨਾਂ ਤਾਂ ਚੇਤਨ ਹੈ ਜੀ।
ਅੱਛਾ ਜੀ।
ਔਰ ਇੱਕ ਦਾ ਇੰਦਰ ਦਾ ਮੁੰਡਾ ਜੀ।
ਅੱਛਾ ਜੀ।
ਉਹ ਗੁਲਾੜ ਤੋਂ ਆ ਕੇ ਬੈਠ ਰਿਹਾ ਵਿਚਾਰਾ ਉਰੇ।
ਅੱਛਾ, ਕਿੰਨੀ ਕਿੰਨੀ ਕੁ ਉਮਰ ਹੋਣੀ ਇਹਨਾਂ ਬੱਚਿਆਂ ਦੀ?
ਇਹਨਾਂ ਦੀ ਜੀ ਇੱਕ ਦੀ 14 ਦਾ ਹੈ, ਇੱਕ ਦੀ 13 ਸਾਲ ਹੈ।
ਤੇ ਤੈਰਦੇ ਵੀ ਸੀ?
ਨਹੀਂ, ਤਿਰਨ ਨਹੀਂ ਜਾਣਦੇ ਸੀ ਇਹ।
ਅੱਛਾ।
ਇਹ ਬਸ ਲਾ ਲਓ ਹੁਣ ਕੀ ਜਾਣੀਏ, ਹੁਣ ਇਸ ਮੌਕੇ ਤੇ ਉਰੇ ਕੀ ਪਤਾ ਇਸ ਚੀਜ਼ ਦਾ।
ਪਹਿਲਾਂ ਵੀ ਆਉਂਦੇ ਸੀ ਬੱਚੇ?
ਹਾਂ, ਆਂਦੇ ਜ਼ਰੂਰ ਸੀ ਇਹ ਡਰਦੇ ਮਾਰੇ।
ਅੱਛਾ।
ਤੇ ਜਿਵੇਂ ਕਣਕ ਕੁਣਕ ਕੱਢਣ ਆ ਜਾਂਦੇ ਸੀ, ਨਹਿਰ ਕੰਨੀ ਨਹੀਂ ਆਉਂਦੇ ਸੀ।
ਅੱਛਾ।
ਹਾਂ।
ਉਮਰ ਕਿੰਨੀ ਕਿੰਨੀ ਦੱਸੀ ਇਹਨਾਂ ਦੀ?
ਇੱਕ ਦੀ 14 ਸਾਲ ਹੈ ਜੀ, ਇੱਕ ਦੀ 13 ਸਾਲ ਹੈ ਜੀ।
ਠੀਕ ਹੈ।